ਇਸ ਪੌਦੇ ਦੇ ਇਹ ਪੱਤੇ ਖਾਓ ਤੇ ਆਪਣਾ ਸਿਆਟਿਕਾ ਪੇਨ ਭਜਾਓ। ਹਰੇਕ ਘਰ 'ਚ ਕਿਸੇ ਨਾ ਕਿਸੇ ਨੂੰ ਸਿਆਟਿਕਾ ਪੇਨ ਜ਼ਰੂਰ ਹੈ। ਇਹ ਕੀ ਸ਼ੈ ਹੈ ਜੀ? ਹਰ ਪਾਸੇ sciatica pain, sciatica pain, sciatica pain.
Sciatica pain ਜਿਹੜੀ ਹੈ ਨਾ, ਉਹ ਕਿਸੇ ਇੱਕ ਨਰਵ ਦੇ ਨਾਲ ਹੁੰਦੀ ਰਿਲੇਟਿਡ। ਜਦੋਂ ਉਹ ਨਰਵ ਦੇ ਵਿੱਚੋਂ ਬਲੱਡ ਦਾ ਫਲੋ ਘੱਟ ਜਾਂਦਾ ਜਾਂ ਬੰਦ ਹੋ ਜਾਂਦਾ, ਉਹਨੂੰ ਖਿੱਚ ਪੈਂਦੀ, ਜਿੱਦਾਂ ਕਿਸੇ ਨੇ ਤੁਹਾਡੇ ਇੱਧਰ ਕਿੱਲ ਠੋਕਤਾ ਹੋਏ ਜਾਂ ਕਿਸੇ ਨੇ ਤੁਹਾਡੇ ਅੰਦਰ ਇੰਨੀ ਪੇਨ ਹੁੰਦੀ ਹੈ। ਅਤੇ ਕਈ ਵਾਰੀ ਇੱਦਾਂ ਲੱਗਦਾ ਵੀ ਜਿੱਦਾਂ ਕੋਈ ਨਾ ਤੁਹਾਨੂੰ ਸੂਈਆਂ ਚੁਭਾਉਂਦਾ ਪਿਆ, ਇੱਦਾਂ ਦੀ ਪੇਨ ਹੁੰਦੀ ਹੈ ਵੀ ਜਿਹੜੇ ਬੰਦੇ ਨੂੰ, ਜਿਹੜੇ ਸ਼ਖਸ ਨੂੰ ਉਹ ਪੇਨ ਹੁੰਦੀ ਹੈ ਨਾ, ਉਹ ਸਿਰਫ ਉਹੀ ਦੱਸ ਸਕਦਾ ਵੀ ਉਹਦੇ ਕਿਸ ਹਾਲਾਤਾਂ ਦੇ ਵਿੱਚ ਗੁਜ਼ਰ ਸਕਦਾ।
ਸਾਨੂੰ ਦੱਸਿਓ ਕਿ ਜਿਹੜਾ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਬਣਨਾ ਕਿਵੇਂ ਹੈ? ਤੁਸੀਂ ਤਿੰਨ ਪੱਤੇ ਲਏ ਨੇ, ਦੋ ਛੋਟੇ ਇੱਕ ਵੱਡਾ।
ਹਾਂਜੀ, ਤੇ ਹਾਂ, ਦੋ ਛੋਟੇ ਇੱਕ ਵੱਡਾ ਹੋ ਗਿਆ ਜੀ।
ਠੀਕ ਹੈ,
ਨਾਲ ਆਪਾਂ ਇੱਕ ਚਮਚਾ ਜਿਹੜਾ ਮੇਥੀ ਦਾਣਾ ਦਾ ਯੂਜ਼ ਕਰਾਂਗੇ। ਮੇਥੀ ਦਾਣੇ ਦੇ ਵਿੱਚ ਐਂਟੀ ਇਨਫਲਾਮੇਟਰੀ ਪ੍ਰੋਪਰਟੀਜ਼ ਹੁੰਦੀਆਂ ਨੇ।
ਠੀਕ ਹੈ,
ਜਦੋਂ ਤੁਸੀਂ ਮੇਥੀ ਦਾਣਾ ਇਹਦੇ ਨਾਲ ਯੂਜ਼ ਕਰੋਗੇ, ਇਹ ਫਰੂਕੀ ਸਾਹਿਬ ਇੰਨਾ ਵਧੀਆ ਸੁਮੇਲ, ਸਾਇਟਿਕਾ ਪੇਨ ਤੋਂ ਤਾਂ ਖਹਿੜਾ ਛੁੱਟ ਹੀ ਜਾਣਾ, ਨਾਲ ਇਹਦੇ ਹੋਰ ਮਲਟੀਪਲ ਫਾਇਦੇ ਹੋਣੇ ਨੇ।
ਠੀਕ ਹੈ। ਜਿਹੜਾ ਇਹ ਤੁਹਾਡਾ ਨੁਸਖਾ ਫਾਰਮੂਲਾ ਸਿਰਫ ਸਿਆਟਿਕਾ ਪੇਨ ਦੇ ਉੱਤੇ ਹੀ ਜਿਹੜਾ ਆਪਣਾ ਕੰਮ ਕਰੇਗਾ ਜਾਂ ਹੋਰ ਵੀ ਨਸਾਂ ਦੀ ਬਲੋਕਿੰਗ ਜਿਹੜੀ ਖੋਲੇਗਾ?
ਇੱਕ ਚੁੰਡੀ ਪਾ ਲਈ,
ਠੀਕ ਹੈ,
ਇਹਨੂੰ ਆਪਾਂ ਚਮਚੇ ਨਾਲ ਮਿਕਸ ਅਪ ਕਰ ਲਿਆ। ਫਰੂਕੀ ਸਾਹਿਬ, ਆਹ ਜਿਹੜੀ ਚੀਜ਼ ਹੈ ਨਾ, ਇੰਨੀ ਅਮੇਜ਼ਿੰਗ ਹੈ, ਇੰਨੀ ਸ਼ਾਨਦਾਰ ਹੈ, ਇਹਨੇ ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਬਲੋਕ ਨਸ ਨਹੀਂ ਰਹਿਣ ਦੇਣੀ। ਰਾਤੀ ਸੌਣ ਵੇਲੇ ਜਿੱਦਾਂ ਐਕਸਰਸਾਈਜ਼ ਕਰੀਦੀ ਨਾ, ਇੱਕ ਦਿਮਾਗ 'ਚ ਇੱਕ ਚੀਜ਼ ਯਾਦ ਰੱਖੀ ਦੀ ਹੈ, ਉੱਦਾਂ ਇਹਨੂੰ ਰਾਤੀ ਸੌਣ ਵੇਲੇ ਡੁਬੋ ਕੇ ਰੱਖ ਦੇਣਾ। ਸਵੇਰੇ ਜਿਹੜਾ ਇਹ ਪਾਣੀ ਹੈ, ਇਹਨੂੰ ਪਾਣੀ ਨੂੰ ਵੇਸਟ ਨਹੀਂ ਸਮਝਣਾ। ਇੱਕ ਇੱਕ ਪੱਤਾ ਪਹਿਲਾਂ ਚੁੱਕ ਕੇ ਇਹਨੂੰ ਚੱਬ ਕੇ ਆਰਾਮ ਨਾਲ ਚੌਂਕੜੀ ਮਾਰ ਕੇ ਭੁੰਜੇ ਬਹਿ ਕੇ ਸਵੇਰੇ ਸੁੱਤੇ ਉੱਠਦਿਆਂ ਸਾਰ ਇੱਕ ਇੱਕ ਪੱਤੇ ਨੂੰ ਚੱਬ ਕੇ ਖਾਣਾ। ਸਾਡੇ ਕੋਲ ਲਾਸਟ ਜਿਹੜੀ ਆਪਸ਼ਨ ਹੁੰਦੀ ਹੈ, ਉਹ ਦਵਾਈ ਦੀ ਹੁੰਦੀ ਹੈ।
ਠੀਕ ਹੈ।
ਦਵਾਈ ਅਸੀਂ ਦਿੰਦੇ ਹਾਂ, ਬਹੁਤ ਵਾਜਬ ਪੈਸਿਆਂ 'ਚ ਦਿੰਦੇ ਹਾਂ, ਬਹੁਤ ਥੋੜ੍ਹੇ ਪੈਸਿਆਂ 'ਚ ਦਿੰਦੇ ਹਾਂ। ਸਿਰਫ ਉਹਨਾਂ ਪੇਸ਼ੈਂਟਾਂ ਨੂੰ ਦਿੰਦੇ ਹਾਂ ਜਿਨ੍ਹਾਂ ਦੀ ਦਵਾਈ ਤੋਂ ਬਗੈਰ ਖਹਿੜਾ ਨਹੀਂ ਛੁੱਟਦਾ।
ਇਸ ਪੌਦੇ ਦੇ ਇਹ ਪੱਤੇ ਖਾਓ ਤੇ ਆਪਣਾ ਸਿਆਟਿਕਾ ਪੇਨ ਭਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ jalandhar ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ। ਸਿਆਟਿਕਾ ਪੇਨ ਇੱਕ ਇਸ ਤਰ੍ਹਾਂ ਦਾ ਪੇਨ ਹੈ ਜੋ ਨਾ ਤਾਂ ਬੰਦੇ ਨੂੰ ਬੈਠਣ ਦਿੰਦਾ ਹੈ, ਨਾ ਖੜਨ ਦਿੰਦਾ ਹੈ, ਨਾ ਸੌਣ ਦਿੰਦਾ ਹੈ, ਨਾ ਖਾਣ ਦਿੰਦਾ ਹੈ ਢੰਗ ਨਾਲ, ਨਾ ਪੀਣ ਦਿੰਦਾ ਹੈ। ਅਜਿਹੇ ਦੇ ਵਿੱਚ ਜਦੋਂ ਅਸੀਂ ਇਹ ਮਾਮਲਾ ਗੋਰਿਆਂ ਦੇ vaid vaid ਹਰਸ਼ਵੀਰ ਜੀ ਨਾਲ ਵਿਚਾਰਿਆ ਤਾਂ ਉਹਨਾਂ ਨੇ ਇਸ ਦਾ ਬੜਾ ਸਸਤਾ ਤੇ ਬੜਾ ਅਸੀਂ ਕਹਿ ਲਈਏ ਕਿ ਘੈਂਟ ਜਿਹੜਾ ਇਲਾਜ ਹੈਗਾ ਉਹ ਘਰੇਲੂ ਦੱਸਿਆ। ਕਿਹੜੇ ਪੱਤੇ ਨੇ, ਕਿਵੇਂ ਇਹਨਾਂ ਦਾ ਇਸਤੇਮਾਲ ਕਰਨਾ, ਸਾਰੀਆਂ ਚੀਜ਼ਾਂ ਤੁਹਾਡੇ ਨਾਲ ਅਸੀਂ ਅੱਜ ਸਾਂਝੀਆਂ ਕਰਨ ਵਾਲੇ ਹਾਂ।
ਇੱਕ ਵਾਰ ਪਹਿਲਾਂ ਅਸੀਂ ਜੁੜ ਲੈਂਦੇ ਹਾਂ, ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਡਾਕਟਰ ਸਾਹਿਬ ਗੱਲਬਾਤ ਕਰਦੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat tv punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਸ ਵੇਲੇ ਹਰੇਕ ਘਰ 'ਚ ਕਿਸੇ ਨਾ ਕਿਸੇ ਨੂੰ ਸਿਆਟਿਕਾ ਪੇਨ ਜ਼ਰੂਰ ਹੈ, ਇਹ ਕੀ ਸ਼ੈ ਹੈ ਜੀ? ਹਰ ਪਾਸੇ sciatica pain, sciatica pain, sciatica pain.
ਦੇਖੋ ਜੀ, ਸੈਟਿਕਾ ਪੇਨ ਜਿਹੜੀ ਹੈ ਨਾ, ਉਹ ਕਿਸੇ ਇੱਕ ਨਰਵ ਦੇ ਨਾਲ ਹੁੰਦੀ ਰਿਲੇਟਿਡ। ਜਦੋਂ ਉਹ ਨਰਵ ਦੇ ਵਿੱਚੋਂ ਬਲੱਡ ਦਾ ਫਲੋ ਘੱਟ ਜਾਂਦਾ ਜਾਂ ਬੰਦ ਹੋ ਜਾਂਦਾ, ਉਹਨੂੰ ਖਿੱਚ ਪੈਂਦੀ, ਜਿੱਦਾਂ ਕਿਸੇ ਨੇ ਤੁਹਾਡੇ ਇੱਧਰ ਕਿੱਲ ਠੋਕਤਾ ਹੋਏ ਜਾਂ ਕਿਸੇ ਨੇ ਤੁਹਾਡੇ ਅੰਦਰ ਛੁਰਾ ਮਾਰਤਾ ਹੋਏ, ਇੰਨੀ ਪੇਨ ਹੁੰਦੀ ਹੈ। ਅਤੇ ਕਈ ਵਾਰੀ ਇੱਦਾਂ ਲੱਗਦਾ ਵੀ ਜਿੱਦਾਂ ਕੋਈ ਨਾ ਤੁਹਾਨੂੰ ਸੂਈਆਂ 'ਚ ਹੁੰਦਾ ਪਿਆ, ਤੁਹਾਡੇ ਅੰਦਰ ਕੋਈ ਪਿੰਨ ਹੋਲ ਹੁੰਦਾ ਪਿਆ।
ਠੀਕ ਹੈ,
ਉਹ ਤੁਹਾਡੇ ਜਿਹੜਾ ਲੱਕ ਏ, ਲੱਕ ਦੇ ਥੱਲਿਓਂ ਸ਼ੁਰੂ ਹੁੰਦੀ ਹੈ ਅਤੇ ਪੱਟ ਤੋਂ ਲੈ ਕੇ ਅਤੇ ਥੱਲੇ ਪੈਰ ਤੱਕ ਜਾਂਦੀ ਹੈ ਐਂਡ ਤੱਕ।
ਠੀਕ।
ਅਤੇ ਇੰਨੀ ਵਰਸਟ ਪੇਨ ਹੁੰਦੀ ਨਾ, ਇੰਨੀ ਵਰਸਟ ਪੇਨ ਹੁੰਦੀ, ਇੰਨੀ ਬੁਰੇ ਹਾਲਾਤ ਹੁੰਦੇ ਬੰਦੇ ਦੇ, ਬੰਦੇ ਨੂੰ ਇੱਦਾਂ ਲੱਗਦਾ ਵੀ ਇਹ ਨਾਲੋਂ ਤਾਂ ਮੈਨੂੰ ਕੋਈ ਮਾਰ ਦਿੰਦਾ ਉਹ ਚੰ ਚੰਗਾ ਸੀ। ਅਤੇ ਵਰਸਟ ਹੋ ਜਾਂਦੀ ਹੈ ਪੇਨ ਜਦੋਂ ਅਸੀਂ ਪੌੜੀਆਂ ਚੜ੍ਹਦੇ ਹੁੰਦੇ ਹਾਂ ਜਾਂ ਅਸੀਂ ਖੰਘ ਦਿੰਦੇ ਹਾਂ।
ਹੂੰ
ਜਦੋਂ ਖੰਘਦੇ ਹਾਂ ਉਦੋਂ ਵੀ ਸਾਰੇ ਸਰੀਰ ਦਾ ਜ਼ੋਰ ਲੱਗਦਾ। ਅਤੇ ਇੱਦਾਂ ਦੀ ਪੇਨ ਹੁੰਦੀ ਹੈ ਵੀ ਜਿਹੜੇ ਬੰਦੇ ਨੂੰ, ਜਿਹੜੇ ਸ਼ਖਸ ਨੂੰ ਉਹ ਪੇਨ ਹੁੰਦੀ ਹੈ ਨਾ, ਉਹ ਸਿਰਫ ਉਹੀ ਦੱਸ ਸਕਦਾ ਵੀ ਉਹਦੇ ਕਿਸ ਹਾਲਾਤਾਂ ਦੇ ਵਿੱਚ ਗੁਜ਼ਰ ਸਕਦਾ। ਸਿਰਫ ਕਈ ਵਾਰੀ ਘਰ ਦੇ ਵਿੱਚ ਬੰਦਾ ਬੈਠਾ ਹੁੰਦਾ, ਪਰਿਵਾਰ ਕੋਲ ਬੈਠਾ ਹੁੰਦਾ, ਬੱਚੇ ਕੋਲ ਬੈਠੇ ਹੁੰਦੇ ਨੇ, ਬੰਦਾ ਚੀਕਣਾ ਚਿੱਲਾਣਾ ਜਿਹੜਾ ਉਹ ਪੋਸੀਬਲ ਨਹੀਂ ਹੁੰਦਾ, ਨਹੀਂ ਤਾਂ ਹਾਲਾਤ ਸੇਮ ਟੂ ਸੇਮ ਉੱਦਾਂ ਦੇ ਹੁੰਦੇ ਨੇ।
ਮਤਲਬ ਚੀਕ ਚਿਹਾੜ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਮਸਲਾ ਹੈ, ਜਿਹੜਾ ਇਹ ਤੁਹਾਡਾ ਨੁਸਖਾ ਫਾਰਮੂਲਾ ਸਿਰਫ ਸਿਆਟਿਕਾ ਪੇਨ ਦੇ ਉੱਤੇ ਹੀ ਜਿਹੜਾ ਆਪਣਾ ਕੰਮ ਕਰੇਗਾ ਜਾਂ ਹੋਰ ਵੀ ਨਸਾਂ ਦੀ ਬਲੋਕਿੰਗ ਜਿਹੜੀ ਖੋਲ੍ਹੇਗਾ?
ਦੇਖੋ ਜੀ, ਕੋਈ ਵੀ ਤੁਹਾਡੀ ਨਸ ਹੈ ਨਾ ਜਿਹੜੀ ਜਿਹੜੀ ਤੁਹਾਨੂੰ ਤੰਗ ਕਰ ਰਹੀ ਹੈ ਕਿਸੇ ਵੀ ਵਜ੍ਹਾ ਨਾਲ, ਜਿਹੜੀ ਬਲੋਕ ਹੈ, ਉਹ ਤਾਂ ਖੁੱਲ੍ਹੇਗਾ ਖੁੱਲ੍ਹੇਗਾ, ਇਹ ਨਾਲ ਤੁਹਾਡੇ ਜਿਹੜਾ ਡਾਈਜੈਸਟਿਵ ਟਰੈਕ ਹੈ ਉਹਨੂੰ ਵੀ ਸਾਫ਼ ਕਰੇਗਾ।
ਠੀਕ ਹੈ,
ਤੁਹਾਡੇ ਅੰਦਰ ਕੋਈ ਐਸਿਡ ਬਣਿਆ ਹੋਇਆ, ਅਪਚ ਦੀ ਪ੍ਰੋਬਲਮ ਹੈ, ਕੌਂਸਟੀਪੇਸ਼ਨ ਰਹਿੰਦੀ ਹੈ, ਉਹ ਵੀ ਇਸ ਹੀ ਨੁਸਖੇ ਨਾਲ ਤੁਹਾਡਾ ਮਸਲਾ ਹੱਲ ਹੋਏਗਾ।
ਠੀਕ ਹੈ
ਬਹੁਤ ਸਾਰੇ ਅਨੇਕਾਂ ਫਾਇਦੇ ਨੇ। ਹੋਰ ਤੁਹਾਨੂੰ ਦੱਸਾਂ ਇੱਕ ਹੋਰ ਗੱਲ, ਜਿਨ੍ਹਾਂ ਦੇ ਬੀ ਪੀ ਵੱਧਦੇ ਨੇ, ਜਿਹੜੇ ਹਾਈ ਬੀ ਪੀ ਦੇ ਪੇਸ਼ੈਂਟ ਨੇ, ਉਹਨਾਂ ਨੂੰ ਵੀ ਇਹ ਫਾਰਮੂਲਾ ਬਹੁਤ ਮਾਫਕ ਆਏਗਾ, ਕਿਉਂਕਿ ਬੀ ਪੀ ਵੀ ਨੋਰਮਲ ਕਰੇਗਾ।
ਜੀ, ਜੀ ਜੀ,
ਇੱਕ ਕੰਮ ਹੋਰ ਬਹੁਤ ਵਧੀਆ, ਇਹ weight loss 'ਚ ਵੀ ਕੰਮ ਕਰੇਗਾ।
ਠੀਕ ਹੈ।
ਹਾਂਜੀ,
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਇਹ ਸਿਆਟਿਕਾ ਪੇਨ ਹੈਗੀ ਹੈ ਜਿਹੜੀ, ਇਹ ਪੁੜੇ ਤੋਂ ਲੈ ਕੇ ਪੈਰਾਂ ਤੱਕ ਜਾਂ ਪਿੰਡਣੀਆਂ ਤੱਕ ਹੀ ਕਿਉਂ ਹੁੰਦੀ ਹੈ, ਇੱਕ ਪਾਸੇ ਕਿਉਂ ਹੁੰਦੀ ਹੈ?
ਦੇਖੋ ਜੀ, ਇੱਕ ਪਾਸੇ ਹੁੰਦਾ ਹੈਗਾ ਦਾ ਵਿਸ਼ੇਸ਼ ਇੱਕ ਕਾਰਨ ਹੈਗਾ, ਕਿਉਂਕਿ ਜਿਹੜੀ ਸੈਟਿਕਾ ਪੇਨ ਹੈ, ਉਹ ਜਿਹੜੀ ਨਰਵ ਹੈ ਨਾ, ਉਹ ਇੱਕੋ ਪਾਸੇ ਪ੍ਰੈਸ ਹੋਈ ਹੈ।
ਸਿਆਟਿਕਾ ਨਾਲ।
ਹਾਂ, ਸੈਟਿਕਾ ਨਰਵ ਹੁੰਦੀ ਹੈ, ਉਹ ਜਦੋਂ ਇੱਕੋ ਪਾਸਿਓਂ ਬਲੋਕ ਹੋਈ ਹੁੰਦੀ ਤਾਂ ਇੱਕੋ ਪਾਸੇ ਦਰਦ ਹੋਣਾ ਨਾ, ਦੋਨੇ ਪਾਸੇ ਥੋੜ੍ਹਾ ਹੋਏਗਾ।
ਠੀਕ ਹੈ।
ਸੋ ਇਹ ਜਿਹੜੀ ਪ੍ਰੋਬਲਮ ਹੈ, ਇਹ ਆਪਾਂ ਦੇਖਿਆ ਜਾਏ ਤਾਂ ਬਹੁਤ ਜ਼ਿਆਦਾ ਗੰਭੀਰ ਪ੍ਰੋਬਲਮ ਵੀ ਹੈ ਅਤੇ ਇਹਨੂੰ ਅਸੀਂ ayurveda ਦੀ ਸਹਾਰੇ ਨਾਲ ਬਹੁਤ ਆਸਾਨੀ ਨਾਲ ਠੀਕ ਵੀ ਕਰ ਸਕਦੇ ਹਾਂ, ਜੋ ਕਿ ਬਹੁਤ ਲੈਂਥੀ ਪ੍ਰੋਸੀਜਰ ਹੁੰਦਾ। ਕਈ ਵਾਰੀ ਕਈ ਪੇਸ਼ੈਂਟਾਂ ਨੇ ਬਹੁਤ ਸਾਲ ਟਰੀਟਮੈਂਟ ਕਰਾਇਆ ਹੁੰਦਾ ਅਤੇ ਉਹਨਾਂ ਨੂੰ ਥੈਰੇਪੀਆਂ ਕਰਾਉਂਦੇ ਨੇ, ਉਹਦੇ ਤੋਂ ਬਾਅਦ ਸਾਡੇ ਕੋਲ ਇਹ ਨੁਸਖਾ ਫਾਰਮੂਲਾ ਲਿਆ ਤੇ ਕਹਿੰਦੇ ਜੀ ਮੇਰਾ ਤੇ ਤੀਜੇ ਦਿਨ ਮੈਨੂੰ ਪਤਾ ਵੀ ਨਹੀਂ ਮੈਨੂੰ ਦਰਦ ਹੁੰਦੀ ਕਿ ਨਹੀਂ, ਮੇਰੇ ਤੇ ਬਲੀਵ ਹੀ ਨਹੀਂ ਹੁੰਦਾ ਪਿਆ ਵੀ ਮੈਂ ਇੰਨੇ ਆਸਾਨੀ ਨਾਲ, ਇੰਨੇ ਘਰੇਲੂ ਟੋਟਕੇ ਨਾਲ ਇਹ ਦਰਦ ਨੂੰ ਠੀਕ ਕਰ ਲਿਆ, ਜਿੱਥੇ ਮੇਰੇ ਲੱਖਾਂ ਰੁਪਈਏ ਲੱਗ ਗਏ, ਜਿੱਥੇ ਮੈਂ ਇੰਨੇ ਡਾਕਟਰ ਬਦਲ ਲਏ, ਮੇਰਾ ਇਹਨੂੰ ਫਰਕ ਨਹੀਂ ਸੀ ਪੈਂਦਾ ਪਿਆ, ਤੇ ਕਿੱਥੇ ਮੈਨੂੰ ਆ ਛੋਟੇ ਛੋਟੇ ਜਿਹੜੇ ਪੱਤੇ ਨੇ, ਇਹ
ਹੁਣ ਥੈਰੇਪੀ ਵੀ ਬੜੀਆਂ ਕਰਾਉਂਦੇ ਨੇ ਜੀ। ਅੱਛਾ, ਠੀਕ ਹੈ। ਇਹ ਕਾ- ਇਹ ਕਾਹਦਾ ਬੂਟਾ, ਕਿਸ ਚੀਜ਼ ਦਾ ਜੀ, ਕਾਹਦਾ ਪੌਦਾ ਜੀ?
ਇਹ ਜਿਹੜਾ ਪੱਤਾ ਨਾ, ਇਹ ਪੱਤਾ ਬਾ ਕਮਾਲ ਚੀਜ਼ ਹੈ। ਕੁਦਰਤ ਵੱਲੋਂ ਚੀਜ਼ਾਂ ਮਿਲੀਆਂ ਸਾਨੂੰ ਫ੍ਰੀ 'ਚ, ਪਰ ਜਿਹੜੀ ਫ੍ਰੀ 'ਚ ਚੀਜ਼ ਮਿਲ ਜਾਂਦੀ ਉਹਦੀ ਕਦਰ ਨਹੀਂ ਹੁੰਦੀ।
ਮਤਲਬ ਇਹ ਪੱਤੇ ਖਾਓ ਤੇ ਸੈਟਿਕਾ ਪੇਨ ਭਜਾਓ।
ਬਿਲਕੁਲ ਜੀ, ਇਹ ਪੱਤੇ ਖਾਓ ਤੇ ਸੈਟਿਕਾ ਪੇਨ ਤੋਂ ਸਦਾ ਲਈ ਖਹਿੜਾ ਛਡਾਓ।
<laughs> ਕੀ ਬਾਤ ਹੈ ਜੀ। ਇਹ ਹੈਗੇ ਕਾਹਦੇ ਪੱਤੇ ਨੇ ਜੀ?
ਹਾਂਜੀ, ਦੇਖੋ ਜੀ, ਇਹਨਾਂ ਨੂੰ ਆਪਾਂ ਅਜਵਾਇਣ ਦੇ ਪੱਤੇ ਹੀ ਕਹਿੰਦੇ ਆ, ਠੀਕ ਹੈ, ਮੋਸਟਲੀ, ਪਰ ਇਹਦਾ ਅੰਗਰੇਜ਼ੀ ਨਾਂ ਕੁਛ ਹੋਰ ਏ।
ਅੱਛਾ,
ਜਿਹੜੀ ਆਪਾਂ ਇਹਦੇ 'ਤੇ ਰਿਸਰਚ ਕੀਤੀ ਹੈ, ਇਹਦੇ ਵਿੱਚ ਕਿਸੇ ਵੀ ਕਿਸੇ ਵੀ ਨਰਵ ਨੂੰ ਜਿਹੜੀ ਬਲੋਕ ਹੋਈ ਹੈ ਜਾਂ ਜਿਹੜੀ ਤੁਹਾਨੂੰ ਤੰਗ ਕਰਦੀ ਪਈ ਹੈ, ਜਿਹਦੇ ਕਰਕੇ ਪੇਨ ਹੁੰਦੀ ਪਈ ਹੈ, ਉਹ ਜਿਹੜਾ ਪੇਨ ਦਾ ਜਿਹੜਾ ਕਾਰਨ ਹੈ, ਇਹ ਪੱਤੇ ਦੇ ਵਿੱਚ ਕੁਦਰਤ ਨੇ ਇੰਨੀ ਵਧੀਆ ਚੀਜ਼ ਪਾਈ ਹੈ ਜਿਹਦੇ ਨਾਲ ਤੁਹਾਨੂੰ ਪੇਨ ਤੋਂ ਖਹਿੜਾ ਛਡਾਉਣਾ ਬਿਲਕੁਲ ਆਸਾਨ ਹੋ ਜਾਏਗਾ ਅਤੇ ਬਿਲਕੁਲ ਟਕਾ ਨਹੀਂ ਲੱਗੇਗਾ ਜੇਬ 'ਚੋਂ, ਕਿਉਂਕਿ ਇਹ ਜਿਹੜੇ ਪੱਤੇ ਨੇ, ਇਹ ਜਿਹੜੇ ਬੂਟੇ ਨੇ, ਹਰ ਇੱਕ ਘਰ ਦੇ ਵਿੱਚ ਆਮ ਤੌਰ 'ਤੇ ਪਾਏ ਜਾਂਦੇ ਨੇ।
ਠੀਕ ਹੈ। ਕੀ ਬਾਤ,
ਜਿੱਥੇ ਇਹ ਬੂਟੇ ਨਹੀਂ ਪਾਏ ਜਾਂਦੇ ਜਾਂ ਨਹੀਂ ਅਵੇਲੇਬਲ ਹੈਗੇ, ਤੁਸੀਂ ਕਿਸੇ ਵੀ ਨਰਸਰੀ ਨੂੰ ਜਾ ਕੇ ਇਹ ਪੱਤੇ ਦੀ ਫੋਟੋ ਖਿੱਚ ਲਓ, ਇਹਦਾ ਸਕਰੀਨਸ਼ਾਟ ਲੈ ਲਓ, ਜਾ ਕੇ ਨਰਸਰੀ ਵਾਲਿਆਂ ਨੂੰ ਦਿਖਾਓ, ਤੁਹਾਨੂੰ ਉਸੇ ਵੇਲੇ ਕੱਢ ਕੇ ਦੇਵੇਗਾ।
ਠੀਕ ਹੈ। ਇਹ ਤਾਂ ਫ੍ਰੈਗਨੈਂਸ ਤਾਂ ਇਹਦੇ ਚੋਂ ਅਜਵੈਣ ਵਾਲੀ ਆਉਂਦੀ ਹੈ ਜੀ।
ਅਜਵੈਣ ਵਾਲੇ ਆਉਂਦੀ ਫਰੂਕੀ ਸਾਹਿਬ, ਬਿਲਕੁਲ ਇਹਨੂੰ ਕਹਿੰਦੇ ਵੀ ਅਜਵੈਣ ਦਾ ਬੂਟਾ ਹੀ ਹੈ, ਬਟ ਅਜਵੈਣ ਦਾ ਬੂਟਾ ਨਹੀਂ ਹੁੰਦਾ ਟੈਕਨੀਕਲੀ, ਇਹ ਕੁਛ ਹੋਰ ਹੁੰਦਾ।
ਅੱਛਾ, ਚਾਰੋ, ਠੀਕ ਹੈ।
ਅਤੇ ਪਰ ਆਪਾਂ ਇਹਦੇ ਤੋਂ ਇੱਕ ਬਾਕਮਾਲ ਫਾਇਦਾ ਲੈ ਸਕਦੇ ਹਾਂ ਜੇ ਆਪਾਂ ਨੁਸਖਾ ਫਾਰਮੂਲਾ ਤਰੀਕੇ ਨਾਲ ਵਰਤੀਏ। ਦਿੱਤੇ ਹੋਏ ਤਰੀਕੇ ਨਾਲ ਤੁਸੀਂ ਨੋਟ ਕਰ ਲਓ, ਤੁਹਾਡੇ ਕਿਸੇ ਸਕੇ ਸੰਬੰਧੀ ਨੂੰ, ਯਾਰ ਦੋਸਤ ਨੂੰ, ਰਿਸ਼ਤੇਦਾਰ ਨੂੰ ਜੇ ਸੈਟਿਕਾ ਪੇਨ ਹੁੰਦੀ ਪਈ ਹੈ ਅਤੇ ਉਹਦਾ ਇਲਾਜ ਠੀਕ ਤਰੀਕੇ ਨਾਲ ਨਹੀਂ ਹੋ ਰਿਹਾ, ਅਤੇ ਇੱਕ ਸ਼ੇਅਰ ਦਾ ਬਟਨ ਨੱਪ ਕੇ ਸਿਰਫ ਤੁਸੀਂ ਉਹਦੀ ਸੈਟਿਕਾ ਪੇਨ ਤੋਂ ਸਦਾ ਲਈ ਖਹਿੜਾ ਛਡਾ ਸਕਦੇ ਹੋ।
ਹੂੰ,
ਉਹ ਤੁਹਾਨੂੰ ਦੁਆਵਾਂ ਦਿੰਦਾ ਨਹੀਂ ਥੱਕੇਗਾ ਸਾਰੀ ਉਮਰ।
ਜੀ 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 ਜੀ।
ਠੀਕ ਹੈ, ਇੱਕ ਛੋਟਾ ਜਿਹਾ ਕੰਮ ਕਰਨਾ, ਸ਼ੇਅਰ ਦਾ ਬਟਨ ਦਬਾਉਣਾ, ਜ਼ਰੂਰ ਦਬਾ ਦਿਓ ਅਤੇ ਇਹ ਨੁਸਖੇ ਫਾਰਮੂਲੇ ਨੂੰ ਹਰ ਇੱਕ ਬੰਦੇ ਨਾਲ ਤੁਸੀਂ ਸ਼ੇਅਰ ਕਰਨਾ ਅਤੇ haqeeqat tv punjabi ਨੂੰ ਇੱਦਾਂ ਹੀ ਪਿਆਰ ਦਿੰਦੇ ਰਹਿਣਾ।
ਅੱਛਾ ਡਾਕਟਰ ਸਾਹਿਬ, ਫਿਰ ਇਹ ਸਾਨੂੰ ਦੱਸਿਓ ਕਿ ਜਿਹੜਾ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਬਣਨਾ ਕਿਵੇਂ ਹੈ?
ਬਹੁਤ ਆਸਾਨ ਹੈ ਜੀ। ਤੁਸੀਂ ਜਿਹੜਾ ਇਹ ਪੱਤੇ ਨੇ, ਜਿੱਦਾਂ ਮੈਂ ਤੁਹਾਡੇ ਸਾਹਮਣੇ ਆ ਪੱਤੇ ਤੋੜਦਾ ਪਿਆ ਵਾਂ, ਠੀਕ ਹੈ, ਆ ਪੱਤੇ ਤੋੜ ਕੇ ਅਤੇ ਇਹਨੂੰ ਆਪਾਂ ਇੱਕ ਗਲਾਸ ਪਹਿਲਾਂ ਪਾਣੀ ਦਾ ਲੈ ਲੈਣਾ, ਜਿੱਦਾਂ ਕਿ ਤੁਹਾਡੇ ਸਾਹਮਣੇ ਆ ਪਾਣੀ ਦਾ ਗਲਾਸ ਪਿਆ ਹੋਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਪਾਣੀ ਦੇ ਗਲਾਸ ਦੇ ਵਿੱਚ ਆਪਾਂ ਇੱਕ ਇੱਕ ਕਰਕੇ ਪੱਤੇ ਪਹਿਲਾਂ ਡੁਬੋਵਾਂਗੇ। ਜੇ ਪੱਤਾ ਤੁਹਾਡੇ ਕੋਲ ਵੱਡਾ ਤਾਂ ਦੋ ਪੱਤੇ ਡੁਬੋ ਦਿਓ, ਬਹੁਤ ਨੇ। ਜੇ ਛੋਟੇ ਪੱਤੇ ਨੇ ਤਾਂ ਤਿੰਨ ਚਾਰ ਪਾ ਦਿਓ।
ਜਿਵੇਂ ਤੁਸੀਂ ਡੁਬੋ ਰਹੇ ਹੋ, ਮਤਲਬ ਤੁਸੀਂ ਤਿੰਨ ਪੱਤੇ ਲਏ ਨੇ, ਦੋ ਛੋਟੇ ਇੱਕ ਵੱਡਾ।
ਹਾਂਜੀ, ਤੇ ਹਾਂ, ਦੋ ਛੋਟੇ ਇੱਕ ਵੱਡਾ ਹੋ ਗਿਆ ਜੀ।
ਠੀਕ ਹੈ,
ਨਾਲ ਆਪਾਂ ਇੱਕ ਚਮਚਾ ਜਿਹੜੇ ਮੇਥੀ ਦਾਣਾ ਦਾ ਯੂਜ਼ ਕਰਾਂਗੇ। ਮੇਥੀ ਦਾਣੇ ਦੇ ਵਿੱਚ ਐਂਟੀ ਇਨਫਲਾਮੇਟਰੀ ਪ੍ਰੋਪਰਟੀਜ਼ ਹੁੰਦੀਆਂ ਨੇ।
ਠੀਕ, ਠੀਕ ਹੈ,
ਜਦੋਂ ਤੁਸੀਂ ਮੇਥੀ ਦਾਣਾ ਇਹਦੇ ਨਾਲ ਯੂਜ਼ ਕਰੋਗੇ, ਇਹ ਫਰੂਕੀ ਸਾਹਿਬ ਇੰਨਾ ਵਧੀਆ ਸੁਮੇਲ ਇਹਨਾਂ ਦੋਨਾਂ ਚੀਜ਼ਾਂ ਦਾ ਅਕੋਰਡਿੰਗ ਟੂ ayurveda, ਜੇ ਤੁਸੀਂ ਇਹ ਚੀਜ਼ ਲੈ ਲਓਗੇ ਨਾ, ਤੁਹਾਨੂੰ ਮਲਟੀਪਲ ਫਾਇਦੇ ਹੋਣੇ ਨੇ।
ਠੀਕ ਹੈ, ਠੀਕ ਹੈ,
ਸੈਟਿਕਾ ਪੇਨ ਤੋਂ ਤਾਂ ਖਹਿੜਾ ਛੁੱਟ ਹੀ ਜਾਣਾ, ਨਾਲ ਇਹਦੇ ਹੋਰ ਮਲਟੀਪਲ ਫਾਇਦੇ ਹੋਣੇ ਨੇ।
ਠੀਕ ਹੈ।
ਤੁਸੀਂ ਆਪ ਕਹੋਗੇ ਵੀ ਵਾਕਈ ਜਿਹੜੇ ayurveda ਦੇ ਨੁਸਖੇ ਨੇ ਵਾਕਈ ਬਾ ਕਮਾਲ ਨੇ।
ਜੀ ਜੀ ਜੀ।
ਹਾਂਜੀ,
ਚਲੋ ਅਸੀਂ ਇਹ ਜਿਹੜਾ ਤੁਸੀਂ ਨੁਸਖਾ ਫਾਰਮੂਲਾ ਇਹ ਬਣਾਇਆ, ਇਹ ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਕਿੰਨਾ ਟਾਈਮ ਜੀ ਅਸੀਂ ਇਹਨੂੰ ਇਸੇ ਤਰੀਕੇ ਨਾਲ ਭਿਉਂ ਕੇ ਰੱਖਣਾ ਹੈ?
ਇਹਨੂੰ ਤੁਸੀਂ ਓਵਰ ਦਾ ਨਾਈਟ ਰੱਖਣਾ ਜੀ। ਰਾਤੀ, ਹਾਂ, ਰਾਤੀ ਸੌਣ ਵੇਲੇ ਜਿੱਦਾਂ ਐਕਸਰਸਾਈਜ਼ ਕਰੀਦੀ ਨਾ, ਇੱਕ ਦਿਮਾਗ 'ਚ ਇੱਕ ਚੀਜ਼ ਯਾਦ ਰੱਖੀ ਦੀ ਹੈ, ਉੱਦਾਂ ਇਹਨੂੰ ਰਾਤੀ ਸੌਣ ਵੇਲੇ ਡੁਬੋ ਕੇ ਰੱਖ ਦੇਣਾ।
ਓਵਰ ਦਾ ਨਾਈਟ, ਠੀਕ ਹੈ
ਸਵੇਰੇ ਜਿਹੜਾ ਇਹ ਪਾਣੀ ਹੈ, ਇਹਨੂੰ ਪਾਣੀ ਨੂੰ ਵੇਸਟ ਨਹੀਂ ਸਮਝਣਾ। ਇੱਕ ਇੱਕ ਪੱਤਾ ਪਹਿਲਾਂ ਚੁੱਕ ਕੇ ਇਹਨੂੰ ਚੱਬ ਕੇ ਆਰਾਮ ਨਾਲ ਚੌਂਕੜੀ ਮਾਰ ਕੇ ਭੁੰਜੇ ਬਹਿ ਕੇ ਸਵੇਰੇ ਸੁੱਤੇ ਉੱਠਦਿਆਂ ਸਾਰ ਇੱਕ ਇੱਕ ਪੱਤੇ ਨੂੰ ਚੱਬ ਕੇ ਖਾਣਾ, ਮੇਥੀ ਦਾਣੇ ਨੂੰ ਵੀ ਚੱਬ ਕੇ ਖਾਣਾ। ਉਹਦੇ ਤੋਂ ਬਾਅਦ ਫਰੂਕੀ ਸਾਹਿਬ, ਜਿਹੜੀ ਗੱਲ ਪੁਆਇੰਟ ਨੋਟ ਕਰਨ ਵਾਲਾ, ਜਿਹੜਾ ਇਹ ਪਾਣੀ ਹੈ, ਇਹ ਪਾਣੀ ਵੀ ਬਾਕਮਾਲ ਹੈ।
ਜੀ। ਜੀ ਜੀ ਜੀ,
ਇਹ ਪਾਣੀ ਨੂੰ ਆਪਾਂ ਕੀ ਕਰਨਾ, ਇਹਨੂੰ ਪਾਣੀ ਨੂੰ ਅਸੀਂ ਪੁਣ ਲੈਣਾ, ਠੀਕ ਹੈ ਜੀ।
ਠੀਕ ਹੈ ਜੀ,
ਪੁਣ ਕੇ ਇਸ ਤਰੀਕੇ ਨਾਲ ਇਹਨੂੰ, ਆਹ ਦੇਖੋ, ਆਹ ਦੇਖੋ ਜੀ, ਪੁਣ ਲਿਆ ਆਪਾਂ ਇਹਨੂੰ।
ਠੀਕ ਹੈ ਜੀ।
ਪੁਣ ਲਿ ਪੁਣ ਕੇ ਤੇ ਇਹਦੇ ਵਿੱਚ ਇੱਕ ਇੱਕ ਚੁਟਕੀ ਆ ਪਾਣੀ ਹੈ ਜੀ।
ਇਹ ਕੀ ਚੀਜ਼ ਹੈ ਜੀ?
ਇਹ ਸੁੰਢ ਹੈ ਜੀ।
ਅੱਛਾ, ਸੁੰਡ,
ਹਾਂਜੀ ਹਾਂਜੀ, ਅਦਰਕ ਦਾ ਜਿਹੜਾ ਪਾਊਡਰ ਹੁੰਦਾ, ਅਦਰਕ ਨੂੰ ਸੁਕਾ ਕੇ ਜਿਹਦਾ ਪਾਊਡਰ ਬਣਾਇਆ ਜਾਂਦਾ, ਉਹਨੂੰ ਪੰਜਾਬੀ 'ਚ ਆਪਾਂ ਸੁੰਢ ਕਹਿੰਦੇ ਹਾਂ।
ਠੀਕ ਹੈ, ਠੀਕ ਹੈ,
ਉਹਦੀ ਸਿਰਫ ਇੱਕ ਚੁਟਕੀ ਪਾਣੀ ਹੈ। ਇੱਕ ਚੁਟਕੀ ਨੇ ਇੰਨਾ ਕਮਾਲ ਦਾ, ਇੰਨਾ ਸ਼ਾਨਦਾਰ ਤੁਹਾਡਾ ਅਸਰ ਕਰਨਾ। ਆਹ ਦੇਖੋ, ਮੈਂ ਤੁਹਾਡੇ ਸਾਹਮਣੇ ਚੁਟਕੀ ਐਡ ਕਰ ਰਿਹਾ। ਆਹ ਦੇਖੋ ਜੀ, ਇੱਕ ਚੁੰਡੀ ਪਾ ਲਈ
ਠੀਕ ਹੈ ਜੀ,
ਤੇ ਇਹਨੂੰ ਆਪਾਂ ਚਿਮਚੇ ਨਾਲ ਮਿਕਸ ਅਪ ਕਰ ਲਿਆ।
ਠੀਕ ਹੈ ਜੀ।
ਫਰੂਕੀ ਸਾਹਿਬ, ਆਹ ਜਿਹੜੀ ਚੀਜ਼ ਹੈ ਨਾ, ਇੰਨੀ ਅਮੇਜ਼ਿੰਗ ਹੈ, ਇੰਨੀ ਸ਼ਾਨਦਾਰ ਹੈ, ਇਹਨੇ ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਬਲੋਕ ਨਸ ਨਹੀਂ ਰਹਿਣ ਦੇਣੀ।
ਕੀ ਬਾਤ ਹੈ।
ਤੁਹਾਡੀਆਂ ਨਸਾਂ ਐ ਖੋਲ ਦੇਣੀਆਂ, ਜਿੱਦਾਂ ਸਰੀਰ ਦੀ ਕਹਿ ਦਿੰਦਾ ਵੀ ਸਰਵਿਸ ਹੋ ਗਈ, ਐ ਸਰਵਿਸ ਕਰ ਦੇਣੀ ਸਰੀਰ ਦੀ। ਦਰਦਾਂ ਦੁਰਦਾਂ ਲੱਭਦੇ ਰਹਿ ਜਾਓਗੇ, ਆਪ ਕਹੋਗੇ ਵੀ ਨਜ਼ਾਰਾ ਆ ਗਿਆ।
ਅੱਛਾ ਡਾਕਟਰ ਸਾਹਿਬ, ਫਿਰ ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਇਹ ਟੋਟਕੇ ਫਾਰਮੂਲੇ ਦੇਸੀ ਘਰੇਲੂ ਕਰਨ ਦਾ, ਤੇ ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ? ਸੈਟਕਾ ਪੇਨ ਵਾਲੇ ਤਾਂ ਤੁਹਾਡੇ ਕੋਲ ਭੈਣ ਜੀ ਬੈਠੇ ਸੀ ਇੱਕ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸਾਡੀ ਸੈਟਕਾ ਗਈ ਕਿੱਥੇ।
ਹੂੰ ਹੂੰ ਇੱਦਾਂ ਹੀ ਬਸ ਸਾਡੇ ਕੋਲ ਇਹਦੇ ਲਈ ਬਹੁਤ ਅੱਛਾ ਟਰੀਟਮੈਂਟ ਹੁੰਦਾ, ਜਦ ਕਿ ਇਹ ਜਿਹੜੀਆਂ ਚੀਜ਼ਾਂ ਨੇ, ਆਯੁਰਵੈਦਿਕ ਨੁਸਖੇ ਨੇ, ਇਹ ਵੀ ਕੰਮ ਕਰਦੇ ਨੇ, ਪਰ ਕਈ ਵਾਰੀ ਬਿਮਾਰੀ ਬਹੁਤ ਜ਼ਿਆਦਾ ਕਹਿ ਲਓ ਵੀ ਢੀਠ ਹੋ ਜਾਂਦੀ ਹੈ, ਉਹ ਬਿਨਾਂ ਦਵਾਈ ਤੋਂ ਨਹੀਂ ਮੰਨਦੀ।
ਠੀਕ ਹੈ,
ਉਸ ਕੰਡੀਸ਼ਨ ਦੇ ਵਿੱਚ ਸਾਡੇ ਕੋਲ ਲਾਸਟ ਜਿਹੜੀ ਆਪਸ਼ਨ ਹੁੰਦੀ ਹੈ, ਉਹ ਦਵਾਈ ਦੀ ਹੁੰਦੀ ਹੈ।
ਠੀਕ ਹੈ,
ਦਵਾਈ ਅਸੀਂ ਦਿੰਦੇ ਹਾਂ, ਬਹੁਤ ਵਾਜਬ ਪੈਸਿਆਂ 'ਚ ਦਿੰਦੇ ਹਾਂ, ਬਹੁਤ ਥੋੜ੍ਹੇ ਪੈਸਿਆਂ 'ਚ ਦਿੰਦੇ ਹਾਂ। ਸਿਰਫ ਉਹਨਾਂ ਪੇਸ਼ੈਂਟਾਂ ਨੂੰ ਦਿੰਦੇ ਹਾਂ ਜਿਨ੍ਹਾਂ ਦੀ ਦਵਾਈ ਤੋਂ ਬਗੈਰ ਖਹਿੜਾ ਨਹੀਂ ਛੁੱਟਦਾ।
ਠੀਕ ਹੈ,
ਸੋ ਸਾਡੇ ਨਾਲ ਸੰਪਰਕ ਕਰਨਾ ਬਹੁਤ ਆਸਾਨ ਹੈ। ਤੁਸੀਂ ਮੈਨੂੰ ਕੋਈ ਵੀ ਮੈਸੇਜ, ਤੁਸੀਂ ਗੱਲ ਕਰਨਾ ਚਾਹੁੰਦੇ ਹੋ, WhatsApp ਦੇ ਉੱਤੇ ਬੋਲ ਕੇ ਮੈਸੇਜ ਛੱਡੋ, ਤੁਹਾਡੇ ਬੋਲੇ ਹੋਏ ਮੈਸੇਜ ਦਾ ਮੈਂ ਜ਼ਰੂਰ ਰਿਪਲਾਈ ਕਰਾਂਗਾ। ਬਾਕੀ ਸੈਟਿਕਾ ਪੇਨ ਤੋਂ ਖਹਿੜਾ ਛਡਾਉਣ ਲਈ ਜੇ ਤੁਸੀਂ ਕੋਈ ਟਿਪਸ ਚਾਹੁੰਦੇ ਹੋ ਤਾਂ ਵੀ ਤੁਸੀਂ ਮੇਰੇ ਨਾਲ WhatsApp ਦੇ ਉੱਤੇ ਚੈਟ 'ਤੇ ਵੀ ਗੱਲ ਕਰ ਸਕਦੇ ਹੋ। ਮੇਰੇ ਜਿਹੜਾ ਹੈਲਪਲਾਈਨ ਨੰਬਰ ਹੈ, ਉਹਦੇ 'ਤੇ ਫੋਨ ਵੀ ਕਰ ਸਕਦੇ ਹੋ। ਮੈਨੂੰ jalandhar ਆ ਕੇ ਨੇੜੇ ਬੱਸ ਸਟੈਂਡ ਦੇ ਕਰਨਾਟਕਾ ਬੈਂਕ ਦੇ ਨੇੜੇ, ਸਾਡਾ ਐਡਰੈਸ ਚੇਂਜ ਹੋ ਗਿਆ, ਪਲੀਜ਼ ਕਾਈਂਡਲੀ ਧਿਆਨ ਨਾਲ ਮੇਰਾ ਐਡਰੈਸ ਸੁਣ ਲਓ ਨਵਾਂ।
ਕਰਨਾਟਕਾ ਬੈਂਕ ਦੇ ਬਿਲਕੁਲ ਨਾਲ ਦੀ ਬਿਲਡਿੰਗ ਹੈ ਜੀ, ਤੇ ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ। ਨੇੜੇ ਬੱਸ ਸਟੈਂਡ, ਜਦੋਂ ਤੁਸੀਂ ਬੱਸ ਸਟੈਂਡ ਤੋਂ ਬੀ ਐਮ ਸੀ ਚੌਂਕ ਵਾਲੇ ਪਾਸੇ ਨੂੰ ਜਾਓਗੇ, ਸੈਂਟਰ ਦੇ ਵਿੱਚ ਕਰਨਾਟਕਾ ਬੈਂਕ ਆਉਂਦਾ, ਉਹਦੇ ਤੋਂ ਇੱਕ ਦੁਕਾਨ ਛੱਡ ਕੇ ਅਗਲੀ ਜਿਹੜੀ ਬਿਲਡਿੰਗ ਆਪਣੀ ਹੈ, ਤੇ ਤੁਸੀਂ ਆ ਕੇ ਮਿਲ ਸਕਦੇ ਹੋ ਮੈਨੂੰ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਐਤਵਾਰ ਨੂੰ ਵੀ ਆਪਾਂ ਅਵੇਲੇਬਲ ਹੁੰਦੇ ਹਾਂ, ਐਤਵਾਰ ਨੂੰ ਵੀ ਤੁਸੀਂ ਆ ਸਕਦੇ ਹੋ, ਪਰ ਆਉਣ ਤੋਂ ਪਹਿਲਾਂ ਇੱਕ ਵਾਰੀ ਕਨਫਰਮੇਸ਼ਨ ਜ਼ਰੂਰ ਲੈ ਲੈਣੀ ਹੈ, ਅਪੁਆਇੰਟਮੈਂਟ ਜ਼ਰੂਰ ਲੈ ਲੈਣੀ ਹੈ, ਤਾਂ ਜੋ ਤੁਹਾਡਾ ਕਦੀ ਚੱਕਰ ਵਿਅਰਥ ਨਾ ਜਾਏ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਉਹ ਸਿਆਟਿਕਾ ਪੇਨ ਜਿਸ ਪੇਨ ਨੂੰ ਲੈ ਕੇ ਅਸੀਂ ਕਈ ਵਾਰ ਇੰਜੈਕਸ਼ਨ ਲਵਾਉਂਦੇ ਹਾਂ, ਪੇਨ ਕਿਲਰ ਖਾਂਦੇ ਹਾਂ, ਥੈਰੇਪੀਆਂ ਕਰਾਉਂਦੇ ਹਾਂ, ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜਾ ਅਜਵਾਇਣ ਦੇ ਪੱਤੇ, ਮੇਥੀ ਦਾਣਾ ਔਰ ਸੁੰਡ ਦਾ ਸਹੀ ਇਸਤੇਮਾਲ ਜਦੋਂ ਅਸੀਂ ਸਿੱਖ ਜਾਂਗੇ ਤਾਂ ਜਿਹੜੇ ਸਿਆਟਿਕਾ ਪੇਨ ਹੈਗੀ ਹੈ ਸਾਡੀ, ਉਹ ਕਿਤੇ ਦੀ ਕਿਤੇ ਜਾ ਸਕਦੀ ਹੈ। ਸੋ ਉਮੀਦ ਕਰਦਾ ਕਿ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ ਹੈ ਗੋਰਿਆਂ ਦੇ vaid vaid ਹਰਸ਼ਵੀਰ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਜਿਹੜਾ ਦੂਰ ਕਰ ਸਕਦੇ ਹੋ। ਫਿਰ ਵੀ ਮੇਰੀ ਸਲਾਹ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਸਲਾਹ ਤੁਸੀਂ ਜ਼ਰੂਰ ਕਰਨੀ ਹੈ। ਧੰਨਵਾਦ।